ਮੰਤਰੀ ਅਮਨ ਅਰੋੜਾ ਦੇ ਵੱਲੋਂ ਜੋ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕੁਝ ਲੋਕਾਂ ਦੀ ਮੌਤ ਹੋ ਗਈ, ਪਰਿਵਾਰ ਨੂੰ ਮਿਲੇ ਮੰਤਰੀ ਅਮਨ ਅਰੋੜਾ। ਉੱਥੇ ਇੱਕ ਬਿਆਨ ਵੀ ਸਾਹਮਣੇ ਆ ਰਿਹਾ ਹੈ ਤੇ ਜਿੱਥੇ ਮੰਤਰੀ ਅਮਨ ਅਰੋੜਾ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਉਹ ਸ਼ਰਾਬ ਠੇਕੇ ਤੋਂ ਪੀ ਕੇ ਲੋਕਾਂ ਦੀ ਮੌਤ ਹੋ ਜਾਂਦੀ ਤਾਂ ਸਰਕਾਰ ਜ਼ਿੰਮੇਵਾਰ ਹੁੰਦੀ, ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਇਸ ਗੱਲ ਤੇ ਉੱਤੇ ਵਿਵਾਦ ਖਿੜਿਆ ਹੋਇਆ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਅਤੇ ਮੰਤਰੀ ਅਮਨ ਅਰੋੜਾ ਤੇ ਸਵਾਲ ਜਿਹੜੇ ਅਕਾਲੀ ਦਲ ਦੇ ਵੱਲੋਂ ਚੱਕੇ ਜਾ ਰਹੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਤੇ ਜਿਸ ਦੇ ਦੌਰਾਨ ਪਰਮਬੰਸ ਸਿੰਘ ਬੰਟੀ ਰੋਮਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਜੋ ਮੰਤਰੀ ਅਮਨ ਅਰੋੜਾ ਦੇ ਵੱਲੋਂ ਇਹ ਭੱਦੀ ਸ਼ਬਦਾਵਲੀ ਵਰਤੀ ਗਈ ਹੈ ਕਿ ਇਹ ਕਹਿਣ ਯੋਗ ਸੀ, ਤੇ ਜਿਸ ਦੇ ਦੌਰਾਨ ਉਹਨਾਂ ਨੇ ਦੂਜੇ ਪਾਸੇ ਇਹ ਵੀ ਗੱਲ ਕਹੀ ਕਿ ਹੁਣ ਕੇਜਰੀਵਾਲ ਗ੍ਰਿਫਤਾਰ ਹੋਇਆ ਹੈ, ਕਿ ਅਜਿਹੀਆਂ ਹੁਣ ਕੇਜਰੀਵਾਲ ਨੂੰ ਲੈ ਕੇ ਚਾਕਰੀਆਂ ਤਾਂ ਬਹੁਤ ਹੁੰਦੀਆਂ ਨੇ ਤੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਉਦੋਂ ਤੁਸੀਂ ਬੋਲਦੇ ਵੀ ਨਹੀਂ, ਤੇ ਜਿਸ ਨੂੰ ਲੈ ਕੇ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਇੱਕੀ ਲੋਕਾਂ ਦੀ ਮੌਤ ਹੋ ਗਈ, ਪਰੰਤੂ ਹਜੇ ਤੱਕ ਕੋਈ ਵੀ ਐਕਸ਼ਨ ਨਹੀਂ ਹੋ ਰਿਹਾ ਤੇ ਲੋਕਾਂ ਨੂੰ ਦਿਖਾਵਾ ਕੀਤਾ ਜਾ ਰਿਹਾ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਪੰਜਾਬ ਸਰਕਾਰ ਨੂੰ ਲੈ ਕੇ ਬੰਟੀ ਰੋਮਾਣਾ ਦਾ ਕੀ ਕਹਿਣਾ ਹੈ।
ਚਾਰ ਦਿਨ ਹੋ ਗਏ ਪੰਜਾਬ ਦੇ ਵਿੱਚ ਨਜਾਇਜ਼ ਸ਼ਰਾਬ ਪੀਣ ਕਾਰਨ ਅੱਜ ਜਿਹੜੇ ਲੋਕ ਜਿਹੜੇ ਲੋਕ ਦੁਨੀਆ ਤੋਂ ਚਲੇ ਗਏ, ਉਹਨਾਂ ਦੀ ਗਿਣਤੀ ਇੱਕੀ ਹੋ ਚੁੱਕੀ ਹੈ। ਸੰਗਰੂਰ ਜ਼ਿਲ੍ਹਾ ਜਿਹੜਾ ਮੁੱਖ ਮੰਤਰੀ ਦਾ ਹੋਮ ਡਿਸਟ੍ਰਿਕਟ ਹੈ, ਉੱਥੇ ਇਹ ਘਟਨਾ ਵਾਪਰੀ। ਪੰਜਾਬ ਦਾ ਐਕਸਾਈਜ਼ ਮਿਨਿਸਟਰ ਉਸ ਜ਼ਿਲ੍ਹੇ ਦਾ ਹੈ, ਪੰਜਾਬ ਦਾ ਇੱਕ ਸੀਨੀਅਰ ਮਿਨਿਸਟਰ ਸੁਨਾਮ ਤੋਂ ਹੈ ਜਿਹਦੇ ਹਲਕੇ ਦੇ ਵਿੱਚ ਮੌਤਾਂ ਹੋਈਆਂ, ਪਰ ਅੱਜ ਤੱਕ ਮੁੱਖ ਮੰਤਰੀ ਪੰਜਾਬ ਨੂੰ ਉਹਨਾਂ ਲੋਕਾਂ ਨੂੰ ਜਾ ਕੇ, ਜਿਹੜੇ ਪੀੜਤ ਪਰਿਵਾਰ ਹੈ, ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਮਿਲਿਆ। ਅਰਵਿੰਦ ਕੇਜਰੀਵਾਲ ਦੀ ਚਾਕਰੀ ਕਰਨ ਵਾਸਤੇ ਦਿੱਲੀ ਜਾਣ ਦਾ ਸਮਾਂ ਹੈ, ਉੱਥੇ ਧਰਨੇ ਮੁਜ਼ਾਹਰੇ ਲਾਉਣ ਦਾ ਸਮਾਂ ਹੈਗਾ, ਪਰ ਆਪਦੇ ਜ਼ਿਲ੍ਹੇ ਦੇ ਵਿੱਚ, ਆਪਦੇ ਪਿੰਡ ਦੇ ਗਵਾਂਢ ਵਿੱਚ ਹੋਈਆਂ ਮੌਤਾਂ ਵਿੱਚ ਜਾ ਕੇ ਅਫਸੋਸ ਕਰਨ ਦਾ, ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਣ ਦਾ ਸਮਾਂ ਨਹੀਂ ਹੈ। ਇਲੈਕਸ਼ਨ ਕਮਿਸ਼ਨ ਨੇ ਰਿਪੋਰਟ ਮੰਗ ਲਈ ਪੰਜਾਬ ਸਰਕਾਰ ਤੋਂ, ਦਿੱਲੀ ਬੈਠਿਆਂ ਨੇ, ਪਰ ਪੰਜਾਬ ਦਾ ਮੁੱਖ ਮੰਤਰੀ ਗਾਇਬ ਹੈ। ਇਸ ਤੋਂ ਵੀ ਵੱਡੀ ਦੁੱਖ ਦੀ ਗੱਲ, ਜਿਵੇਂ ਮੈਂ ਜ਼ਿਕਰ ਕੀਤਾ, ਸੁਨਾਮ ਹਲਕੇ ਦਾ ਮੰਤਰੀ ਅਮਨ ਅਰੋੜਾ ਕੱਲ ਆਪਦੇ ਹਲਕੇ ਦੇ ਵਿੱਚ ਲੋਕਾਂ ਨੂੰ ਮਿਲਣ ਗਿਆ ਜਿਨ੍ਹਾਂ ਦੇ ਪਰਿਵਾਰਾਂ ਦੀ ਡੈਥ ਹੋਈ ਹੈ, ਤੇ ਇੰਨੀ ਮੈਂ ਕਹੂੰਗਾ ਇਨਹਿਊਮਨ ਗੱਲ ਕੀਤੀ ਉੱਥੇ, ਇਨਸਾਨੀਅਤ ਦੀ ਮਿਆਰ ਇੰਨਾ ਗਿਰ ਗਿਆ। ਮੈਂ ਪੜ੍ਹ ਕੇ ਦੱਸਦਾ ਅਮਨ ਅਰੋੜੇ ਨੇ ਉਹਨਾਂ ਲੋਕਾਂ ਨੂੰ ਕੀ ਗੱਲ ਕਹੀ। Punjab Cabinet Minister Aman Arora, who is Aam Aadmi Party M L A from Sunam, said that the state government was not responsible for the Sangrur tragedy that had claimed twenty lives in the past four days, as the victims had not bought uh, the liquor from a government vend but from a smuggler. The illicit liquor consumed by the victims was not from any distillery, therefore the state government does not come into the picture. ਸ਼ਰਮ ਆਉਣੀ ਚਾਹੀਦੀ ਹੈ ਇਸ ਮੰਤਰੀ ਨੂੰ ਤੇ ਇਸ ਸਰਕਾਰ ਨੂੰ ਤੇ ਇਸ ਪਾਰਟੀ ਨੂੰ।
ਤੁਸੀਂ ਕਹਿੰਦੇ ਹੋ ਜੇ ਸਰਕਾਰੀ ਠੇਕੇ ਤੋਂ ਸ਼ਰਾਬ ਨਹੀਂ ਲਿੱਤੀ ਤੇ ਨਜਾਇਜ਼ ਸ਼ਰਾਬ ਪੀ ਕੇ ਕਿਸੇ ਦੀ ਡੈਥ ਹੋਈ ਹੈ, ਉਹ ਸਰਕਾਰ ਰਿਸਪੌਂਸਿਬਲ ਨਹੀਂ ਹੈ, ਫਿਰ ਹੋਰ ਕੌਣ ਰਿਸਪੌਂਸਿਬਲ ਹੈ? ਇਹ ਤਾਂ ਉਸ ਤੋਂ ਵੀ ਵੱਡੀ ਰਿਸਪੌਂਸਿਬਿਲਟੀ ਬਣਦੀ ਹੈ ਸਰਕਾਰ ਦੀ। ਨਜਾਇਜ਼ ਸ਼ਰਾਬ ਤੁਹਾਡੇ ਸੂਬੇ ਦੇ ਵਿੱਚ ਵਗ ਰਹੀ ਹੈ, ਨਸ਼ਾ ਤੁਹਾਡੇ ਸੂਬੇ ਦੇ ਵਿੱਚ ਵਗ ਰਿਹਾ ਹੈ। ਜੇ ਨਜਾਇਜ਼ ਸ਼ਰਾਬ ਪੀ ਕੇ ਲੋਕ ਤੁਸੀਂ ਕਹਿੰਦੇ ਹੋ ਮਰ ਗਏ ਤੇ ਉਹ ਸਰਕਾਰ ਦੀ ਰਿਸਪੌਂਸਿਬਿਲਿਟੀ ਨਹੀਂ ਹੈ। ਕੱਲ ਨੂੰ ਤੁਸੀਂ ਕਹੋਗੇ ਜਿਹੜੇ ਨਸ਼ੇ ਲੈ ਕੇ ਮਰ ਰਹੇ ਉਹ ਵੀ ਸਰਕਾਰ ਦੀ ਰਿਸਪੌਂਸਿਬਿਲਟੀ ਨਹੀਂ ਹੈ, ਨਸ਼ਾ ਰੋਕਣਾ ਸਰਕਾਰ ਦੀ ਰਿਸਪੌਂਸਿਬਿਲਟੀ ਨਹੀਂ ਹੈ। ਕੋਈ ਨਜਾਇਜ਼ ਹਥਿਆਰਾਂ ਨਾਲ ਕੱਲ ਨੂੰ ਕੋਈ ਕ੍ਰਾਈਮ ਹੁੰਦਾ ਹੈ, ਕੀ ਉਹ ਵੀ ਸਰਕਾਰ ਦੀ ਰਿਸਪੌਂਸਿਬਿਲਟੀ ਨਹੀਂ ਹੈ? ਹੋਮ ਡਿਪਾਰਟਮੈਂਟ ਕਾਦੇ ਵਾਸਤੇ ਹੈ, ਪੁਲਿਸ ਕਾਦੇ ਵਾਸਤੇ ਹੈ, ਹੋਮ ਮਿਨਿਸਟਰੀ ਕਾਦੇ ਵਾਸਤੇ ਹੈ? ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ। ਨਜਾਇਜ਼ ਹਥਿਆਰ, ਡਰੱਗਸ, ਨਜਾਇਜ਼ ਸ਼ਰਾਬ, ਇਹ ਡਾਇਰੈਕਟਲੀ ਹੋਮ ਮਿਨਿਸਟਰ ਦੀ ਰਿਸਪੌਂਸਿਬਿਲਟੀ ਬਣਦੀ ਹੈ ਤੇ ਤੁਸੀਂ ਇਸ ਰਿਸਪੌਂਸਿਬਿਲਿਟੀ ਤੋਂ ਕਿਵੇਂ ਭੱਜ ਸਕਦੇ ਹੋ? ਤੁਸੀਂ ਮੁਨਕਰ ਨਹੀਂ ਹੋ ਸਕਦੇ ਇਹਨਾਂ ਗੱਲਾਂ ਤੋਂ। ਹੁਣ ਇਹਨਾਂ ਨੇ ਇਹਨੂੰ ਕਵਰ ਅਪ ਕਰਨ ਵਾਸਤੇ ਇੱਕ ਐਸਆਈਟੀ ਬਣਾਤੀ ਪੰਜਾਬ ਪੁਲਿਸ ਦੀ, ਜਿਹੜੀ ਇਹਨੂੰ ਪ੍ਰੋਬ ਕਰੂਗੀ। ਜਦੋਂ ਇਹਦੀ responsibility lies at the doors of the chief minister, who is also the home minister of the state, excise minister, senior ministers ਜਿਹੜੇ ਉਸ ਜ਼ਿਲ੍ਹੇ ਦੇ ਹੈ, ਤੇ ਫਿਰ ਪੰਜਾਬ ਪੁਲਿਸ ਤੋਂ ਤੁਸੀਂ ਕਿਸ ਤਰ੍ਹਾਂ ਦੀ ਇੰਪਾਰਸ਼ੀਅਲ ਪ੍ਰੋਬ ਦੀ ਐਕਸਪੈਕਟੇਸ਼ਨ ਕਰ ਸਕਦੇ ਹੋ? ਨਾਲੇ ਮੈਂ ਮੁੱਖ ਮੰਤਰੀ ਨੂੰ ਯਾਦ ਕਰਾਉਣਾ ਚਾਹਣਾ, ਦੋਹਰੇ ਮਾਪਦੰਡ ਨਹੀਂ ਹੋ ਸਕਦੇ। There cannot be different yardsticks. ਜਦੋਂ ਤਰਨ ਤਾਰਨ ਦੇ ਵਿੱਚ ਅਸੀਂ ਉਦੋਂ ਵੀ ਪ੍ਰੋਟੈਸਟ ਕੀਤਾ ਸੀ, ਜਦੋਂ ਕਾਂਗਰਸ ਦੀ ਸਰਕਾਰ ਵੇਲੇ ਤਰਨ ਤਾਰਨ 'ਚ ਇਸੇ ਤਰ੍ਹਾਂ ਨਜਾਇਜ਼ ਸ਼ਰਾਬ ਨਾਲ ਸੌ ਤੋਂ ਵੱਧ ਮੌਤਾਂ ਹੋਈਆਂ ਸੀ। ਉਦੋਂ ਮੁੱਖ ਮੰਤਰੀ ਆਪੋਜੀਸ਼ਨ ਸੀ ਭਗਵੰਤ ਮਾਨ। ਇਹਨੇ ਉੱਥੇ ਜਾ ਕੇ ਇਹ ਗੱਲ ਕਹੀ ਸੀ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਹੈ, ਮੰਤਰੀ ਹੈ, ਹੋਮ ਮਿਨਿਸਟਰ ਹੈ, ਇਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਤੇ ਇਹ ਸਾਰਿਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਤੇ ਇਨਕੁਆਇਰੀ ਸੀਬੀਆਈ ਨੂੰ ਦਿੱਤੀ ਜਾਵੇ। ਫਿਰ ਅੱਜ ਦੋਹਰੇ ਮਾਪਦੰਡ ਕਿਉਂ? ਗੋਲ ਪੋਸਟ ਸ਼ਿਫਟ ਕਿਉਂ ਹੋ ਰਹੀ ਹੈ? ਯਾਰਡ ਸਟਿਕ ਚੇਂਜ ਕਿਉਂ ਕੀਤੀ ਜਾ ਰਹੀ ਹੈ? ਅੱਜ ਵੀ ਉਹੀ ਅਪਲਾਈ ਹੋਏਗੀ। ਸੀਬੀਆਈ ਨੂੰ ਇਨਕੁਆਇਰੀ ਜਾਣੀ ਚਾਹੀਦੀ ਹੈ, ਹੋਮ ਮਿਨਿਸਟਰ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਐਕਸਾਈਜ਼ ਮਿਨਿਸਟਰ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਤਾਂ ਕਿ ਅਗਾਂਹ ਵਾਸਤੇ ਇਹੋ ਜਿਹੀ ਗੰਦੀਆਂ ਹਰਕਤਾਂ, ਕਿਉਂਕਿ ਜਿਹੜੀ ਗੱਲ ਪੈਸਾ ਕਮਾਇਆ ਜਾ ਰਿਹਾ ਇਹਦੇ ਤੋਂ, ਨਜਾਇਜ਼ ਸ਼ਰਾਬ ਦੇ ਜਿਹੜੇ ਵਪਾਰੀ ਹੈ ਉਹਨਾਂ ਨੂੰ ਪੇਟਰਨੇਜ ਸਰਕਾਰ ਦੀ ਮਿਲ ਰਹੀ ਹੈ ਤੇ ਉਹੀ ਪੈਸਾ ਕਮਾ ਕੇ ਆਮ ਆਦਮੀ ਪਾਰਟੀ ਆਪਦੀਆਂ ਇਲੈਕਸ਼ਨਾਂ ਦੇ ਵਿੱਚ ਵਰਤ ਰਹੀ ਹੈ। ਇਹ ਜਿਹੜੀ ਪ੍ਰੋਬ ਹੋ ਰਹੀ ਹੈ ਈਡੀ ਦੀ ਦਿੱਲੀ ਲਿਕਰ ਸਕੈਮ ਦੇ ਵਿੱਚ, ਪੰਜਾਬ ਦੇ ਵਿੱਚ ਵੀ ਸਕੈਮ ਦਾ ਪ੍ਰੋਬ ਹੋਣਾ ਹੈ, ਉਹਦੇ ਵਿੱਚ ਇੱਕ ਇਹ ਵੀ ਪ੍ਰੋਬ ਹੋਣੀ ਚਾਹੀਦੀ ਹੈ ਕਿ ਜਿਹੜੀ ਨਜਾਇਜ਼ ਸ਼ਰਾਬ ਵਿਕ ਰਹੀ ਹੈ, ਜਿਹਦੇ ਨਾਲ ਲੋਕ ਮਰ ਰਹੇ ਹੈ, ਇਹ ਕਿਹਦੀ ਪੇਟਰਨੇਜ ਨਾਲ ਹੋ ਰਹੀ ਹੈ ਤੇ ਸਰਕਾਰ ਦੀ ਇਨਵੋਲਵਮੈਂਟ ਸਾਹਮਣੇ ਆਉਣੀ ਚਾਹੀਦੀ ਹੈ। ਸੋ ਅਸੀਂ ਇਸ ਐਸਆਈਟੀ ਨੂੰ ਰਿਜੈਕਟ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਹੋਮ ਮਿਨਿਸਟਰ ਤੇ ਪਰਚਾ ਦਰਜ ਹੋਣਾ ਚਾਹੀਦਾ, ਐਕਸਾਈਜ਼ ਮਿਨਿਸਟਰ ਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਦੀ ਇਨਕੁਆਇਰੀ ਸੀਬੀਆਈ ਨੂੰ ਦਿੱਤੀ ਜਾਣੀ ਚਾਹੀਦੀ।